ਸਰ, ਜਿਹੜੇ ਅੱਜ ਤਹਿਸੀਲ ਚੋਂ ਦੋ ਲੋਕ ਫੜੇ ਹੋਏ, ਕੀ ਮਾਮਲਾ ਸੀ ਸਰ?
ਤਹਿਸੀਲ 'ਚ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਹੁਣ ਸਰਕਾਰ ਟਰਾਂਸਪੇਰੈਂਸੀ ਵੱਲ ਵਧ ਰਹੀ ਹੈ ਅਤੇ ਉਸੇ ਦੀ ਵਿੱਚ ਹੀ ਅੱਜ ਲੁਧਿਆਣੇ ਦੇ ਵਿੱਚ ਇੱਕ ਜਨਰਲ ਪਾਵਰ ਆਫ ਅਟੋਰਨੀ ਕਰਾਉਣ ਆਏ ਸੀਗੇ ਅਤੇ ਉਹ ਆਪਣੇ ਇੰਪਰਸੋਨੇਸ਼ਨ ਦਾ ਕੇਸ ਸੀ। ਆਪਣਾ ਭਰਾ ਜਿਹਦਾ ਨਾਮ ਗੁਰਵਿੰਦਰ ਸਿੰਘ ਹੈ, ਜੋ ਬੈਂਗਲੌਰ 'ਚ ਰਹਿੰਦਾ, ਉਹਦੀ ਥਾਂ 'ਤੇ ਉਹਦਾ ਜਿਹੜਾ ਭਰਾ ਹੈ ਉਹ ਗੁਰਵਿੰਦਰ ਸਿੰਘ ਬਣ ਕੇ ਉਹਦੀ ਪਾਵਰ ਆਫ ਅਟੋਰਨੀ ਕਰਾਉਣ ਆਏ ਸੀ, ਜੋ ਮੌਕੇ 'ਤੇ ਫੜਿਆ ਗਿਆ ਅਤੇ ਉਹਨਾਂ ਮੌਕੇ 'ਤੇ ਹੀ ਕਾਰਵਾਈ ਪੁਲਿਸ ਵੱਲੋਂ ਵੀ ਔਰ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਔਰ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ।
ਸਰ, ਕਿੱਥੋਂ ਦੀ ਪ੍ਰਾਪਰਟੀ, ਕਿੱਥੋਂ ਦੀ ਸੀ?
ਇਹ ਪ੍ਰਾਪਰਟੀ ਲੁਧਿਆਣੇ ਦੀ ਹੈ ਔਰ ਲੁਧਿਆਣਾ ਵੈਸਟ ਤਹਿਸੀਲ ਦੇ ਵਿੱਚ ਦਾ ਇਹ ਕੇਸ।
ਕਿੰਨੀ ਸਰ ਜ਼ਮੀਨ, ਕਿੰਨੀ ਜਗ੍ਹਾ ਕਿੰਨੀ ਹੈ?
ਲਗਭਗ 100, 150, 160 ਗਜ ਦੇ ਨੇੜੇ ਤੇੜੇ ਜ਼ਮੀਨ ਸੀਗੀ, ਜਿਹੜਾ 200 ਗਜ ਦੇ ਨੇੜੇ ਤੇੜੇ, ਜਿਹਦੇ ਉੱਤੇ ਭਰਾ ਮਨਸ਼ਾ, ਮਤਲਬ ਉਹਦਾ ਮਨਸ਼ਾ ਠੀਕ ਨਹੀਂ ਸੀਗੀ ਅਤੇ ਉਹਨੇ ਸੋਚਿਆ ਮੇਰਾ ਵੱਡਾ ਭਰਾ ਬੈਂਗਲੌਰ ਰਹਿੰਦਾ, ਹੁਣ ਮੈਂ ਇਹਦਾ ਜਾਂ ਤਾਂ ਉਹਨੂੰ ਕਿਸੇ ਨੇ ਡੀਲਰ ਵੱਲੋਂ ਕਿਸੇ ਵੱਲੋਂ ਮਿਸਗਾਈਡ ਕੀਤਾ ਗਿਆ, ਜੋ ਵੀ ਕੀਤਾ ਗਿਆ, ਪਰ ਉਹਨੇ ਜਿਹੜਾ ਹੈਗਾ ਆ ਕੇ ਤਹਿਸੀਲ ਦੇ ਵਿੱਚ ਜਾਅਲੀ ਆਪਣੇ ਆਪ ਨੂੰ ਗੁਰਵਿੰਦਰ ਦੱਸਦੇ ਹੋਏ ਜਾਅਲੀ ਪਾਵਰ ਅਟੋਰਨੀ ਕਰਾਉਣ ਦੀ ਕੋਸ਼ਿਸ਼ ਕੀਤੀ, ਜੋ ਮੌਕੇ 'ਤੇ ਹੀ ਜਿਹੜਾ ਅਸਲ ਗੁਰਵਿੰਦਰ ਸਿੰਘ ਦੀ ਉਹਦੇ ਮੋਬਾਈਲ 'ਤੇ ਮੈਸੇਜ ਗਿਆ, ਜਿਹਨੇ ਉਹਨੂੰ ਸਾਨੂੰ ਇਨਫੋਰਮ ਕੀਤਾ।
ਜੀ।
ਰੈਵਨਿਊ ਡਿਪਾਰਟਮੈਂਟ ਨੂੰ ਇਨਫੋਰਮ ਕਰਨ ਤੋਂ ਬਾਅਦ ਮੌਕੇ 'ਤੇ ਹੀ ਉਹਨੂੰ ਜਿਹੜਾ ਬੰਦਾ ਹੈ ਉਹਨੂੰ ਅਰੈਸਟ ਕੀਤਾ ਗਿਆ।
ਸਰ, ਨਾਮ ਕੀ ਹੈ ਜੀ ਜਿਹੜੇ ਬੰਦੇ ਫੜੇ ਨੇ?
ਬੰਦਿਆਂ ਦੀ ਡਿਟੇਲ ਹੈਗੀ ਆ, ਉਹ ਤੁਹਾਨੂੰ ਜਲਦੀ ਦੱਸ ਦਿੱਤੀ ਜਾਊਗੀ, ਉਹ ਸਾਡੇ ਕੋਲ ਸਾਰਾ ਨੋਟਡ ਹੈਗੇ ਡਿਟੇਲਸ।
ਸਰ, ਮਾਮਲਾ ਦਰਜ ਕਰਨ ਲਈ ਸਰ?
ਹਾਂਜੀ, ਪੁਲਿਸ ਨੂੰ ਸੌਂਪ ਦਿੱਤੇ ਗਏ ਆ। ਆਈਓ ਸਾਹਿਬ ਨੂੰ ਜਿਹੜਾ ਹੈਗਾ ਚੌਂਕੀ ਉਹਨਾਂ ਉੱਥੇ ਬੰਦੇ ਜਿਹੜੇ ਹੈਗੇ ਆ ਉਹ ਸੌਂਪ ਦਿੱਤੇ ਗਏ ਆ।
ਸਰ, ਕਿੰਨੇ ਬੰਦੇ ਮੌਕੇ 'ਤੇ ਸਰ?
ਮੌਕੇ 'ਤੇ ਦੋ ਬੰਦੇ ਫੜੇ ਗਏ, ਜਿਹੜੇ ਡੀਲਰ ਸੀਗਾ ਉਹ ਮੌਕੇ 'ਤੇ ਫਰਾਰ ਹੋ ਗਿਆ ਸੀ, ਉਹਦੀ ਜਾਂਚ ਹਜੇ ਤਫਤੀਸ਼ ਜਿਹੜੀ ਜਾਰੀ ਹੈ।
ਠੀਕ ਹੈ।
ਇੱਕ ਇੰਪਰਸਨੇਸ਼ਨ ਦਾ ਸੀਗਾ ਜਨਰਲ। ਹਾਂਜੀ।
ਜੀ ਸਰ।
ਮਾਮਲਾ ਇੱਕ ਇਹ ਆ ਕਿ ਇੱਕ ਸਾਡੇ ਕੋਲ ਜਨਰਲ ਪਾਵਰ ਆਫ ਅਟਰਨੀ ਪੇਸ਼ ਹੋਈ ਸੀਗੀ ਤਾਂ ਗੁਰਵਿੰਦਰ ਸਿੰਘ ਦੇ ਨਾਮ 'ਤੇ, ਤਾਂ ਉਹਨਾਂ ਨੇ ਆਨਲਾਈਨ ਉਹਨਾਂ ਦੇ ਬ੍ਰਦਰ ਸੀਗੇ ਜਿਹੜੇ ਪਰਮਿੰਦਰ ਸਿੰਘ I think, ਅਤੇ ਉਹਨਾਂ ਨੇ ਹੀ ਮਤਲਬ ਵੀ ਆਨਲਾਈਨ ਇੰਪਰਸਨੇਸ਼ਨ ਦਾ ਮਸਲਾ ਹੈਗਾ ਗਾ, ਉਹ ਪੇਸ਼ ਕੀਤੀ ਸੀਗੀ ਸਾਡੇ ਅੱਗੇ। ਤਾਂ ਉਹਨਾਂ ਕੋਲੋਂ ਮੈਂ ਮੈਸੇਜ ਚਲਾ ਗਿਆ ਕਿਉਂਕਿ ਆਧਾਰ ਕਾਰਡ ਵਗੈਰਾ ਨਾਲ ਲਿੰਕ ਸੀਗਾ, ਅਤੇ ਉਹਨਾਂ ਨੇ ਮਤਲਬ ਵੀ ਉੱਥੋਂ ਸਾਨੂੰ ਪਤਾ ਲੱਗਿਆ ਕਿ ਇੰਪਰਸਨੇਸ਼ਨ ਦਾ ਮਸਲਾ ਹੈਗਾ ਗਾ। ਤਾਂ ਫਿਰ ਅਸੀਂ ਉਹ ਜਿਹੜਾ ਡਾਕੂਮੈਂਟ ਆ ਉਹ ਸੀਜ਼ ਕੀਤਾ ਪ੍ਰੋਪਰਲੀ, ਅਤੇ ਹੁਣ ਦੇਖਦੇ ਹਾਂ ਕਿ ਫਰਦਰ ਅਸੀਂ ਮਤਲਬ ਵੀ ਪੁਲਿਸ ਨੂੰ ਵੀ ਲਿਖਿਆ ਹੈਗਾ ਅਤੇ ਜੋ ਵੀ ਕਾਰਵਾਈ ਹੋਊਗੀ ਤੁਹਾਨੂੰ ਬਾਅਦ 'ਚ ਅਸੀਂ
ਸਰ, ਕਿੰਨੇ ਬੰਦੇ ਸੀ? ਕੌਣ ਕੌਣ ਇਹਦੇ ਇਨਵੋਲਵ ਹੈਗੇ ਜੀ?
ਸਰ, ਅਸੀਂ ਪਹਿਲਾਂ ਪੂਰਾ ਅਸੀਂ ਮਸਲਾ ਦੇਖ ਲਈਏ ਇੱਕ ਵਾਰ ਤੇ ਫਿਰ ਤੁਹਾਨੂੰ ਬਾਅਦ 'ਚ ਥੋੜ੍ਹਾ ਜਿਹਾ।
ਕਿੰਨੇ ਬੰਦੇ ਮੌਕੇ ਤੇ, ਕਿੰਨੇ ਬੰਦੇ ਫੜੇ ਗਏ?
ਮੌਕੇ ਤੇ ਦੋ ਬੰਦੇ ਨੇ ਸਰ ਸਾਡੇ ਕੋਲ, ਇੱਕ ਉਹਨਾਂ ਦੇ ਬ੍ਰਦਰ ਨੇ ਤੇ ਇੱਕ ਉਹਨਾਂ ਦਾ ਬੇਟਾ ਹੈ ਤੇ ਉਹਨਾਂ ਦਾ ਇੱਕ ਪਰਮਿੰਦਰ ਸਿੰਘ ਨੇ ਤੇ ਦੂਸਰਾ ਲੋਕਲੀ ਨੇ।
ਕਿੱਥੋਂ ਦੇ ਰਹਿਣ ਵਾਲੇ? ਤੇ ਪ੍ਰਾਪਰਟੀ ਕਿਹੜੀ ਜਗ੍ਹਾ ਦੀ?
ਕਿੰਨੀ ਸੀ? ਪ੍ਰਾਪਰਟੀ ਵੀ ਲੋਕਲੀ ਆ ਲੁਧਿਆਣਾ ਦੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਜੋ ਵੀ ਬਾਅਦ 'ਚ।
ਕਿੰਨੀ ਕੀ ਜ਼ਮੀਨ ਹੈਗੀ?
ਨਹੀਂ, ਮੌਕੇ ਤੇ ਅਸੀਂ ਕਾਬੂ ਕਰ ਲਿਆ ਸੀਗਾ ਉਹਨਾਂ ਨੂੰ।
ਜ਼ਮੀਨ ਕਿੰਨੀ ਹੈ?
ਉਹ ਆਪਣੇ ਡਾਕੂਮੈਂਟੇਸ਼ਨ 'ਚ ਸਾਰਾ ਕੁਝ ਕਲੈਰੀਫਾਈ ਹੋ ਜਾਊਗਾ।
ਡਾਕੂਮੈਂਟਸ ਕਲੈਰੀਫਾਈ ਕਰ ਲਾਂਗੇ ਇੱਕ ਵਾਰ ਅਸੀਂ ਪ੍ਰੋਸੈਸ ਦੇ ਗੋ ਥਰੂ ਹੋਈਏ।
ਸਰ, ਜ਼ਮੀਨ ਦਾ ਦੱਸ ਸਕਦੇ ਨਾ ਕਿੰਨੀ ਕੁ ਸੀ ਜ਼ਮੀਨ, ਕਿੰਨੀ ਸੀ?
ਪਲਾਟ ਸੀਗਾ, ਲੋਟ
ਆਈਡੀਆ ਨਹੀਂ।
150 ਦੇ ਅਰਾਊਂਡ ਹੋਣਾ ਗਾ। ਉਹ ਐਕਚੁਅਲੀ ਪਾਵਰ ਆਫ ਅਟਰਨੀ ਦੀ ਸੀਗੀ ਉਹ, ਮਤਲਬ ਕੋਈ ਸੇਲ ਡੀਡ ਵਗੈਰਾ ਨਹੀਂ ਸੀਗੀ। ਬਾਕੀ ਜੋ ਵੀ ਡਿਟੇਲਸ ਵਗੈਰਾ ਹੋਣਗੀਆਂ ਤੁਹਾਡੇ ਨਾਲ ਕਾਈਂਡਲੀ ਅਸੀਂ ਬਾਅਦ ਡਿਸਕਸ।
ਹਿਰਾਸਤ ਚ ਲੈ ਲਿਆ ਗਿਆ ਬੰਦਿਆਂ ਨੂੰ ਵੀ?
ਹਾਂਜੀ।
ਹਿਰਾਸਤ ਚ ਲੈ ਲਿਆ ਗਿਆ ਬੰਦਿਆਂ ਨੂੰ?
ਹਾਂਜੀ, ਉਹ ਪੁਲਿਸ ਦੇ ਮਤਲਬ ਵੀ ਉਹਨਾਂ ਦੇ ਬ੍ਰਦਰ ਆ, ਉਹਨਾਂ ਨੇ ਵੀ ਸਾਨੂੰ ਲਿਖ ਕੇ ਭੇਜਿਆ ਹੋਇਆ, ਤਾਂ ਫਰਦਰ ਉਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜੀ ਫਰਦਰ ਕਾਰਵਾਈ ਹੈ ਜਿਹੜੀ ਉਹ ਕਰਾਂਗੇ। Thank
Thank.
ਭਾਜੀ, ਦੱਸ ਦਿਓ ਕੀ ਨਾਂ ਕੀ ਉਹਨਾਂ ਦਾ?
ਹੋਇਆ ਕੀ ਹੈ?
ਪਰਮਿੰਦਰ ਹੈ ਇਹਦਾ, ਇਹ ਆਪਦਾ ਬ੍ਰਦਰ ਹੈ ਇਹਦਾ, ਕੋਈ IT company job ਕਰਦਾ ਹੈਗਾ।
ਅੱਛਾ।
ਉਹਦੀ ਪ੍ਰਾਪਰਟੀ ਹੈ ਕੋਈ 150 ਗਜ ਕੋਈ ਖੇਤ ਆ।
ਅੱਛਾ ਜੀ।
ਉਹਦੀ ਪਾਵਰ ਆਫ ਅਟਾਰਨੀ ਬਣਾਉਣ ਆਏ ਸੀ ਦਿੱਲੀ ਤੋਂ।
ਠੀਕ ਹੈ।
ਇੱਕ ਤਹਿਸੀਲਦਾਰ ਸਾਹਿਬ ਨੇ ਉਹਦਾ ਮੈਸੇਜ ਭੇਜਦੇ ਆ ਨਾ, ਉਹਦੇ ਆਧਾਰ ਕਾਰਡ ਨਾਲ ਜਿਹੜੇ ਅਟੈਚ ਹੁੰਦਾ ਨੰਬਰ, ਉਹਦੇ ਕੋਲ ਗਿਆ, ਉਹਨੇ ਫੋਨ ਕੀਤਾ ਵੀ ਮੇਰੀ ਪ੍ਰਾਪਰਟੀ ਕੋਈ ਅਟਾਰਨੀ ਕੋਈ ਲੈ।
OTP। ਮਤਲਬ ਜਿਹੜਾ ਆਪਸੀ ਪ੍ਰਾਪਰਟੀ
ਜਿਹੜਾ ਖਰੀਦਦਾਰ ਜੀ, ਖਰੀਦਦਾਰ ਕੌਣ ਸੀਗਾ ਹੋਰ ਜਿਹੜਾ ਫੋਟੋ ਹੋਣ ਲੱਗੀ ਬੰਦਾ ਭੱਜਿਆ ਵੀ ਮੌਕੇ ਤੋਂ ਕੋਈ?
ਨਹੀਂ, ਇਹਨਾਂ ਦਾ ਮੇਰਾ ਥਾਣਾ ਪੀਯੂ ਤੋਂ।
ਸਰ, ਤੁਹਾਡਾ ਨਾਮ ਕੀ ਹੈਗਾ? ਕਿਹੜੇ ਥਾਣੇ ਦਾ ਮਾਮਲਾ?
ਇਹ ਕੰਪਲੇਂਟ ਭਰਾ ਨੇ ਦਿੱਤੀ ਜੀ?
ਉਹ OTP ਗਿਆ ਨਾ ਉਹਨਾਂ ਨੂੰ, ਆਨਲਾਈਨ ਰਜਿਸਟਰੀ ਕਰਾ ਰਹੇ ਸੀ।
ਠੀਕ ਹੈ। ਉਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਇਸ ਤਰੀਕੇ ਦੀ।
ਕਿਹੜੀ ਜਗ੍ਹਾ 'ਚ?
ਓਕੇ ਜੀ।